ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਆਪਾਂ ਕਾਫੀ ਟਾਈਮ ਬਾਅਦ ਬਣਾਉਣ ਲੱਗੇ ਹਾਂ ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ ਤੇ ਸਾਡੀ ਸਾਰੀ ਫੈਮਿਲੀ ਵੱਲੋਂ। ਤੇ ਆਪਾਂ ਵੀ ਅੱਜ ਕੁਛ ਬਣਾਵਾਂਗੇ ਨਵਾਂ ਰੱਖੜੀ ਤੇ। ਉਹ ਆਪਾਂ ਕੀ ਬਣਾਉਣਾ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਇੰਨਾ ਪਿਆਰ ਦੇਣ ਲਈ ਮੇਰੀ ਸ਼ਾਰਟ ਵੀਡੀਓ ਨੂੰ। ਤੇ ਅੱਜ ਮੈਂ ਬਲੌਗ ਵੀ ਪਾਉਣ ਲੱਗਾ ਆ ਰੱਖੜੀ ਸਪੈਸ਼ਲ ਤੇ ਅਸੀਂ ਕੀ ਬਣਾਇਆ, ਅਸੀਂ ਘਰ ਹੀ ਤਿਆਰ ਕੀਤਾ ਰੱਖੜੀ ਤੇ ਖਾਣ ਨੂੰ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਕੀ ਬਣਾਇਆ। ਤੇ ਆ ਜਾਓ ਫਿਰ ਵੀਡੀਓ 'ਚ ਤੇ ਚੱਲੀਏ ਫਿਰ ਕਿਚਨ 'ਚ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਰੱਖੜੀ ਤੇ ਕੁਛ ਖਾਸ ਚੀਜ਼ ਬਣਾ ਰਹੇ ਹਾਂ ਤੇ ਉਹ ਕੀ ਬਣਾ ਰਹੇ ਹਾਂ, ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਹੁਣ ਆਪਾਂ ਪਹੁੰਚ ਚੁੱਕੇ ਹਾਂ ਕਿਚਨ ਦੇ ਵਿੱਚ। ਕਿਚਨ 'ਚ ਆਪਾਂ ਅੱਧੀ ਕੌਲੀ ਲਈ ਆ ਸ਼ੂਗਰ। ਤਾਂ ਇੱਧਰ ਆਪਾਂ ਬੇਸਨ ਘੋਲ ਕੇ ਰੱਖਿਆ ਆ। ਬਾਕੀ ਤੁਸੀਂ ਅੰਦਾਜ਼ਾ ਲਾ ਹੀ ਲਿਓ ਆਪਾਂ ਕੀ ਬਣਾਉਣਾ ਆ। ਤੇ ਇੱਧਰ ਆਪਾਂ ਲਾਚੀਆਂ ਦੇ, ਆਹ ਲਾਚੀ ਦਾਣਾ ਵੀ ਪਾਉਣਾ, ਮਤਲਬ ਲਾਚੀ ਦੇ ਬੀ, ਇਹ ਵੀ ਕੁੱਟ ਕੇ ਵਿੱਚ ਪਾਉਣੇ ਆ। ਇੱਦਾਂ ਹੀ ਪਾਉਣੇ, ਕੱਟ ਕੇ ਪਾਉਣੇ ਆ? ਤੇ ਇੱਦਾਂ ਹੀ ਆਪਾਂ ਚਾਰ ਕੁ ਦਾਣੇ ਵਿੱਚ ਪਾਉਣੇ ਆ। ਤਾਂ ਇੱਧਰ ਆਪਾਂ ਕੜਾਹੀ ਰੱਖ ਲਈ ਆ ਤੇ ਅੱਜ ਆਪਾਂ ਰੱਖੜੀ ਤੇ ਸਪੈਸ਼ਲ ਥੋੜ੍ਹੀ ਜਿਹੀ ਚੀਜ਼ ਬਣਾਉਣੀ ਆ ਆਪਾਂ, ਕਿਉਂਕਿ ਹੈ ਮਿੱਠੇ ਵਾਲੀ ਆ ਤੇ ਘੱਟ ਹੀ ਮਿੱਠਾ ਖਾਈਦਾ, ਤੇ ਇਸ ਕਰਕੇ ਆਪਾਂ ਬਣਾਉਣ ਲੱਗੇ ਆ। ਤੇ ਗੈਸ ਆਪਣੀ ਔਨ ਹੋ ਚੁੱਕੀ ਆ ਤੇ ਕੜਾਹੀ ਰੱਖ ਦਿੱਤੀ ਆਪਾਂ ਤੇ ਤੇਲ ਪੈ ਰਿਹਾ, ਆਇਲ। ਤੇ ਹੁਣ ਆਪਾਂ ਬਣਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਬਣਾ ਰਹੇ ਹਾਂ। ਬਾਕੀ ਤੁਸੀਂ ਅੰਦਾਜ਼ਾ ਲਾ ਹੀ ਲੈਣਾ ਉਦੋਂ ਤੱਕ ਤਾਂ ਕੀ ਬਣਨ ਜਾ ਰਿਹਾ, ਕਿ ਬੇਸਣ ਆ ਤੇ ਖੰਡ ਆ। ਆਹ ਖੰਡ ਆ, ਆਹ ਲਾਚੀ ਦਾਣਾ ਆ। ਇੱਧਰ ਆਪਾਂ ਰੱਖਣ ਲੱਗੇ ਹਾਂ ਚਾਹਣੀ ਤੇ ਖੰਡ ਪਾ ਚੁੱਕੇ ਆ, ਖੰਡ ਪਾ ਲਈ ਆਪਾਂ ਚਾਹਣੀ 'ਚ। ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਪਾਣੀ, ਇੱਕ ਕੌਲੀ ਪਾਣੀ ਪਾਵਾਂਗੇ। ਬਾਕੀ ਉਹ ਆਪਾਂ ਤੇ ਵੀਡੀਓ ਬਣਾ ਰਹੇ ਹਾਂ ਤੇ ਬਾਕੀ ਜੋ ਵੀ ਚੀਜ਼ ਬਣੂਗੀ ਤੁਹਾਡੇ ਸਾਹਮਣੇ ਆ ਜੂਗੀ। ਜੇ ਕਿਸੇ ਨੂੰ ਇਹ ਰੈਸਪੀ ਪੁੱਛਣੀ ਹੋਈ ਤਾਂ ਪਲੀਜ਼ ਕਮੈਂਟ 'ਚ ਦੱਸਿਓ ਤੇ ਆਪਾਂ ਤੁਹਾਨੂੰ ਦੱਸ ਦਾਂਗੇ ਸਾਰਾ ਕੁਛ, ਆਪਾਂ ਕੀ ਕੀ ਕਿੱਦਾਂ ਕਿੱਦਾਂ ਬਣਾਇਆ। ਇਹ ਸਿਰਫ ਆਪਾਂ ਵੀਡੀਓ ਬਣਾ ਰਹੇ ਹਾਂ ਰੱਖੜੀ ਤੇ, ਤੇ ਮਾਰਨਿੰਗ ਸਵੇਰੇ ਉੱਠ ਕੇ। ਉੱਦਾਂ ਆਪਾਂ ਕੱਲ੍ਹ ਥੋੜ੍ਹਾ ਜਿਹਾ ਤਾਂ ਤੁਸੀਂ ਦੇਖ ਹੀ ਜਾਣਾ ਸ਼ਾਰਟ ਵੀਡੀਓ 'ਚ, ਆਪਾਂ ਮਟਰ ਵੀ ਬਣਾਏ ਸੀਗੇ। ਤੇ ਬਾਹਰ ਦੇਖੋ, ਹੈਗੀ ਤਾਂ 9:10, 9:30 ਦਾ ਟਾਈਮ ਆ ਤੇ ਦੇਖੋ ਕਿੰਨੀ ਗਰੀਨਰੀ ਆ।
ਹਰਾ ਹੀ ਹਰਾ ਦਿਖਦਾ ਤੁਹਾਨੂੰ ਸਾਰੇ ਪਾਸੇ, ਹਰਿਆਲੀ ਹਰਿਆਲੀ, ਕਿਉਂਕਿ ਇੱਥੇ ਇੰਡੀਆ ਨਾਲੋਂ ਬਹੁਤ ਜ਼ਿਆਦਾ ਦਰਖਤ ਹੈਗੇ ਨੇ। ਤੇ ਇੱਧਰ ਆਪਾਂ ਗੈਸ ਔਨ ਕਰ ਲਈ ਆ, ਕਲਰ ਪਾਉਣਾ। ਤੇ ਇੱਧਰ ਆਪਾਂ ਚਾਸ਼ਨੀ ਵੀ ਰੱਖ ਲਈ ਆ। ਇੱਧਰ ਆਪਣਾ ਤੇਲ ਗਰਮ ਹੋ ਰਿਹਾ, ਇੱਧਰ ਆਪਣਾ ਬੇਸਨ ਤਿਆਰ ਆ। ਤੇ ਬਾਕੀ ਹੁਣ ਦੇਖਦੇ ਆ ਆਪਾਂ ਕੀ ਬਣਦਾ। ਜੇ ਵਧੀਆ ਬਣੇ ਤਾਂ ਤੁਹਾਨੂੰ ਚੈੱਕ ਕਰਾ ਦਾਂਗੇ, ਜੇ ਨਾ ਵਧੀਆ ਬਣੇ ਤਾਂ ਫਿਰ ਆਪਾਂ
ਇੰਨੇ ਕੁ
ਪਾ ਦੇ ਤੇ ਫਿਰ ਆਪਾਂ ਤੁਹਾਨੂੰ ਦੁਬਾਰਾ ਟਰਾਈ ਕਰਕੇ ਦਿਖਾ ਦਾਂਗੇ। ਤੇ ਹੁਣ ਆਪਾਂ ਕਰ ਲਈਏ ਤਿਆਰੀ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਬਣੇ ਰਹੋ ਮੇਰੀ ਵੀਡੀਓ ਨੂੰ ਤੇ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ। ਇੱਧਰ ਆ ਨਦਰ ਆ। ਨਦਰ, ਕੀ ਆ ਅੱਜ? ਅੱਜ ਕਿਹੜਾ ਫੈਸਟੀਵਲ ਆ? ਹੈਪੀ ਰੱਖੜੀ। ਤੁਸੀਂ ਕਹੋ ਮੇਰੀ ਹੈਪੀ ਰੱਖੜੀ ਆ। ਸਾਰੇ ਜਾਣੇ ਮੈਨੂੰ ਕੰਗ੍ਰੈਚੁਲੇਸ਼ਨ ਕਰੋ। ਅੱਛਾ, ਕੰਗ੍ਰੈਚੁਲੇਸ਼ਨ ਨਦਰ। ਹੁਣ thanks ਕਰੋ। ਇੱਧਰ ਆ ਸਾਡਾ ਬੱਚਾ ਆ ਪੀਕੋਲਾ, ਮਤਲਬ ਛੋਟਾ ਜਿਹਾ ਬੱਚਾ ਬਣਿਆ ਹੋਇਆ ਹੁਣ। ਤੇ ਹੁਣ ਆਪਾਂ ਆਹ ਤੁਸੀਂ ਦੇਖ ਸਕਦੇ ਆ, ਉਹ ਲੈਣੀ ਸੀਗੀ। ਨੋ, ਨੋ।
ਇਹ ਵੀ ਪਾਉਣੇ ਆ।
ਨਹੀਂ। ਚਲੋ ਜੀ, ਵਿੱਚ ਸਾਡੀ ਲੜਾਈ ਜਿਹੀ ਹੋ ਗਈ ਸੀਗੀ ਤੇ ਇਸ ਕਰਕੇ ਕਿੱਦਾਂ ਬਣਾਉਣੇ ਆ, ਤੇ ਆਹ ਤੁਸੀਂ ਦੇਖ ਰਹੇ ਆ, ਅਸੀਂ ਇਸ ਤਰੀਕੇ ਨਾਲ ਬਣਾਉਣੇ ਆ ਇਹ ਮਿੱਠਾ। ਰੱਖੜੀ ਵਾਸਤੇ ਸਪੈਸ਼ਲ ਮਿੱਠਾ ਘਰ 'ਚ ਤਿਆਰ ਕਰੋ।
ਆਸਾਨ ਤਰੀਕੇ ਨਾਲ।
ਬਿਲਕੁਲ ਹੀ ਆਸਾਨ ਤਰੀਕੇ ਨਾਲ। ਆਹ ਵਾਲਾ ਤਰੀਕਾ ਅਜ਼ਮਾ ਕੇ ਜ਼ਰੂਰ ਦੇਖਿਓ। ਤੇ ਬਾਕੀ ਅੱਗੇ ਵੀ ਤੁਹਾਨੂੰ ਪ੍ਰੋਸੈਸ ਦੱਸਾਂਗੇ, ਸਾਡਾ ਅਗਲਾ ਪ੍ਰੋਸੈਸ ਕੀ ਹੋਊਗਾ ਇਸ ਤੋਂ ਬਾਅਦ। ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਪਲੀਜ਼ ਸਾਡੀ ਵੀਡੀਓ ਨੂੰ ਸਕਿਪ ਨਾ ਕਰਿਓ। ਇਹ ਤੁਸੀਂ ਦੇਖ ਰਹੇ ਹੋ ਕੀ ਬਣਾ ਰਹੇ ਆ। ਇੱਧਰ ਮਿੱਠਾ ਰੱਖਿਆ ਆ ਤੇ ਇੱਧਰ ਆਹ ਬਣਦੇ ਪਏ ਨੇ ਪਕੌੜੇ ਜਿਹੇ। ਇਹ ਤੁਹਾਨੂੰ ਐਂਡ 'ਚ ਹੀ ਪਤਾ ਲੱਗੂਗਾ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੀ ਇਹ ਰੈਸਪੀ ਆ। ਰੈਸਪੀ ਵੀ ਆ, ਪਰ ਅਸੀਂ ਕੁਛ ਮਿੱਠਾ ਲਿਆਂਦਾ ਨਹੀਂ, ਇਸ ਕਰਕੇ ਅਸੀਂ ਕਿਹਾ ਅੱਜ ਰੱਖੜੀ ਆ ਤੇ ਥੋੜ੍ਹਾ ਜਿਹਾ ਮਿੱਠਾ ਬਣਾ ਲੈਂਦੇ ਆ। ਤੇ ਚਲੋ ਫਿਰ ਬਣਦਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਤੁਸੀਂ, ਆਪਾਂ ਹੁਣ ਬਣਾਉਣ ਲੱਗੇ ਹਾਂ, ਜਿਹੜੀ ਆਪਾਂ ਤਿਆਰ ਕਰਨ ਲੱਗੇ ਹਾਂ ਰੈਸਪੀ। ਤਾਂ ਆਹ ਤੁਸੀਂ ਦੇਖ ਸਕਦੇ ਆ, ਆਪਾਂ ਜਿਹੜਾ ਬੇਸਨ ਫਰਾਈ ਕੀਤਾ ਸੀਗਾ ਤੇਲ 'ਚ, ਤੇ ਉਹਦਾ ਆਪਾਂ ਇੱਧਰ ਗ੍ਰਾਈਂਡ ਕਰਨਾ ਇਹਨੂੰ ਇਹਦੇ 'ਚ ਪਾ ਕੇ। ਤੇ ਆਹ ਤੁਸੀਂ ਦੇਖ ਸਕਦੇ ਆ। ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਇੱਦਾਂ ਕਰਕੇ ਆਪਾਂ ਸਾਰਾ ਗ੍ਰਾਈਂਡ ਕਰ ਲੈਣਾ।
ਇੱਦਾਂ ਕਰਕੇ ਆਪਾਂ ਗ੍ਰਾਈਂਡ ਕਰ ਲੈਣਾ ਇਹਨੂੰ ਸਾਰੇ ਨੂੰ। ਸਾਰੇ ਨੂੰ ਗ੍ਰਾਈਂਡ ਕਰਕੇ ਆਪਾਂ ਕੌਲੀ 'ਚ ਕੱਢ ਦੇਣਾ ਇਸ ਤਰੀਕੇ ਦਾ।
ਚੌਥਾ ਚਮਚ ਪਾ ਦਾਂਗੇ।
ਇਸ ਤਰੀਕੇ ਦਾ ਕਰਕੇ ਤੇ ਬਾਅਦ 'ਚ ਫਿਰ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ ਕੀ ਕਰਨਾ ਆਪਾਂ। ਜਿੱਦਾਂ ਕਿ ਜਿਹੜਾ ਆਪਣਾ ਬਚਿਆ ਹੋਇਆ ਬੇਸਨ ਸੀ, ਆਪਾਂ ਉਹ ਵੀ ਗ੍ਰਾਈਂਡ ਕਰ ਲਿਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਗ੍ਰਾਈਂਡ ਕਰ ਲੈਣਾ। ਤੇ ਆਹ ਸਾਰਾ, ਤੇ ਆਹ ਆਪਣੀ ਇੱਧਰ ਚਾਹਣੀ ਹੋ ਗਈ ਹੈ ਤਿਆਰ। ਚਾਹਣੀ ਤਿਆਰ ਹੋ ਗਈ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾਉਣਾ ਆ। ਵਾਈਟ ਘਿਓ ਪਾਉਣਾ ਇਹਦੇ 'ਚ। ਓਕੇ, ਪਾਸਤਾ ਬਣਾ ਦਿੰਦੇ ਆ ਦਾਦਾ। ਤੇ ਇੱਥੇ ਇਹਦੇ 'ਚ ਆਪਾਂ ਦੇਸੀ ਘਿਓ ਦੇ 3-4 ਚਮਚੇ ਪਾ ਲੈਣੇ, ਜਿੱਦਾਂ ਕਿ ਆਪਾਂ ਮਟੀਰੀਅਲ ਤਿਆਰ ਕਰਨਾ ਉਸ ਹਿਸਾਬ ਨਾਲ। ਤੇ ਅਸੀਂ ਤਾਂ ਥੋੜ੍ਹਾ ਜਿਹਾ ਹੀ ਬਣਾਇਆ, ਤੇ ਬਾਕੀ ਆਪਾਂ ਪ੍ਰੋਪਰ ਤੁਹਾਨੂੰ ਵੀਡੀਓ ਵੀ ਦੱਸ ਦਾਂਗੇ। ਜੇ ਤੁਸੀਂ ਸਾਨੂੰ ਕਮੈਂਟ ਕਰੋਗੇ ਤਾਂ ਆਪਾਂ ਤੁਹਾਨੂੰ ਸਾਰਾ ਕੁਛ ਦੱਸ ਦਾਂਗੇ ਆਪਾਂ ਕਿੱਦਾਂ ਬਣਾਏ ਨੇ ਆਹ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ 'ਚ ਮਿਕਸ ਕਰ ਲੈਣਾ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਬਾਅਦ ਇਹਦੇ ਵਿੱਚ ਪਾ ਲੈਣਾ ਆ। ਆਹ ਤੁਸੀਂ ਦੇਖ ਸਕਦੇ ਆ। ਤੇ ਬਾਅਦ 'ਚ ਜਿਹੜੀ ਇਹਦੀ ਫਾਈਨਲ ਲੁੱਕ ਹੈ ਜਾਂ ਇਹਨੂੰ ਮਿਕਸ ਕਰ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਮੈਸ਼ ਕਰ ਲੈਣਾ, ਸਾਰੇ ਨੂੰ ਮਿਕਸ ਕਰ ਲੈਣਾ ਹੈ। ਤੇ ਬਾਕੀ ਤੁਸੀਂ ਅੰਦਾਜ਼ਾ ਤਾਂ ਲਾ ਹੀ ਚੁੱਕੇ ਹੋਵੋਗੇ ਆਪਾਂ ਕੀ ਬਣਾ ਰਹੇ ਹਾਂ। ਤੇ ਬਾਕੀ ਫਿਰ ਵੀ ਜੇ ਤੁਹਾਨੂੰ ਨਹੀਂ ਪਤਾ ਲੱਗਾ ਤੇ ਆਪਾਂ ਤੁਹਾਨੂੰ ਐਂਡ 'ਚ ਜ਼ਰੂਰ ਦਿਖਾਵਾਂਗੇ ਇਹਦੀ ਫਾਈਨਲ ਲੁੱਕ ਇਹਨਾਂ ਦੀ। ਤੇ ਤੁਸੀਂ ਦੇਖ ਲਓ ਕੀ ਬਣਾ ਰਹੇ ਹਾਂ ਆਪਾਂ। ਤਕਰੀਬਨ ਤਕਰੀਬਨ ਆਪਣਾ ਮਟੀਰੀਅਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਜੀ ਤੁਹਾਨੂੰ ਦਿਖਾਵਾਂਗੇ ਫਾਈਨਲ ਲੁੱਕ। ਅਸੀਂ ਆਹ ਬਣਾਏ ਆ ਜੀ ਹੋਮਮੇਡ ਲੱਡੂ, ਬਹੁਤ ਹੀ ਆਸਾਨ ਤਰੀਕੇ ਨਾਲ। ਲੱਡੂ ਦਿਖਦਾ ਵੀ ਆ। ਆਹ ਬਣਾਏ ਅਸੀਂ ਲੱਡੂ ਜੀ। ਮੇਰੇ ਲੱਡੂ 'ਚ ਤੇ ਇਸ ਲੱਡੂ 'ਚ ਦੱਸੋ ਤੁਹਾਨੂੰ ਕੀ ਫਰਕ ਲੱਗਦਾ?
ਕੋਈ ਫਰਕ ਨਹੀਂ ਲੱਗਦਾ।
ਮੇਰੇ ਲੱਡੂ ਦੀ ਕਿੰਨੀ ਸਫਾਈ ਆ ਤੇ ਇਸ ਲੱਡੂ ਦੀ ਦੇਖੋ ਕਿੱਦਾਂ ਦੀ ਸਫਾਈ ਆ। ਇਹ ਜਿੱਦਾਂ ਦੇਸੀ ਹਲਵਾਈ ਨੇ ਬਣਾਏ ਆ, ਆਹ ਜਿੱਦਾਂ ਰੀਅਲ ਹਲਵਾਈ ਨੇ ਬਣਾਏ ਆ।
ਭਾਈ ਸਾਹਿਬ, ਜਿਹੜੇ ਦੇਸੀ ਹਲਵਾਈ ਉਹਨਾਂ ਨੇ ਤਾਂ ਰੋਜ਼ ਹੀ ਕਰਨਾ, ਜਿਹੜੇ ਰੀਅਲ ਉਹਨਾਂ ਨੇ ਇੱਕ ਅੱਧੀ ਕਰਕੇ।
ਮਤਲਬ ਕਿ ਆਹ ਜਿਹੜੇ ਕੀ ਕਹਿੰਦੇ ਹੁੰਦੇ ਆ, ਜਿਹੜੇ ਅਣਸਿੱਖੇ ਜਿਹੇ ਨਹੀਂ ਹੁੰਦੇ, ਆਹ ਲੱਡੂ ਉਹਨਾਂ ਦਾ ਆ, ਆਹ ਜਿਹੜੇ ਰੀਅਲ ਹਲਵਾਈ ਨੇ ਆ ਉਹਨਾਂ ਦਾ ਲੱਡੂ ਆ।
ਕੀ ਹੈ ਨਦਰ?
ਤੁਸੀਂ ਦੇਖ ਹੀ ਰਿਹਾ ਨਾ ਆਪਾਂ ਤੁਹਾਨੂੰ ਕੀ ਦਿਖਾਇਆ ਸ਼ੁਰੂ 'ਚ ਤਾਂ ਆਪਾਂ ਕੀ ਬਣਾਉਣ ਜਾ ਰਹੇ ਹਾਂ, ਤੇ ਹੁਣ ਤੁਸੀਂ ਦੇਖ ਲਿਆ ਹੋਣਾ ਆ। ਇੱਦਾਂ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਬੈਠ ਕੇ ਵੀ ਲੱਡੂ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਮਾਰਕੀਟ 'ਚੋਂ ਖਰੀਦ ਕੇ ਹੀ ਖਾਣੇ ਆ। ਇਹ ਬਿਲਕੁਲ ਹੀ ਸੌਖੇ ਤਰੀਕੇ ਨਾਲ ਤੁਸੀਂ ਜੋ ਮਰਜ਼ੀ ਐਡ ਕਰ ਲਓ, ਪਰ ਆਪਾਂ ਤਾਂ ਸਿਰਫ, ਕੀ ਕਹਿੰਦੇ ਆ, ਆਪਾਂ ਤਾਂ ਸਿਰਫ ਦੋ ਤਿੰਨ ਚੀਜ਼ਾਂ ਆਈਟਮਾਂ ਪਾਈਆਂ ਨੇ ਜਿਹੜੇ ਤੁਹਾਨੂੰ ਦਿਖਾ ਚੁੱਕੇ ਆ। ਤੇ ਆਪਾਂ ਇਹਨੂੰ ਘਰ ਬੈਠ ਕੇ ਲੱਡੂ ਨੂੰ ਆਪਾਂ ਤਿਆਰ ਕਰ ਸਕਦੇ ਹਾਂ ਆਰਾਮ ਨਾਲ, ਸੌਖੇ ਤਰੀਕੇ ਦੇ ਨਾਲ। ਆਹ ਦੇਖੋ, ਤੇ ਆਪਾਂ ਤਾਂ ਤਿੰਨ ਕੁ ਆਈਟਮਾਂ ਵੀਡੀਓ 'ਚ ਪਾਈਆਂ ਕਿਉਂਕਿ ਆਪਾਂ ਨੂੰ ਪਤਾ ਹੁੰਦਾ ਆ। ਆਪਾਂ ਇਹਦੇ 'ਚ ਘੇ ਵੀ ਪਾਇਆ, ਆਪਾਂ ਤੇਲ 'ਚ ਵੀ ਬਣਾ ਸਕਦੇ ਹਾਂ, ਘੇ 'ਚ ਵੀ ਬਣਾ ਸਕਦੇ ਹਾਂ, ਆਪਣੀ ਮਰਜ਼ੀ ਆ। ਪਰ ਆਪਾਂ ਤੇਲ ਵੀ ਥੋੜ੍ਹਾ ਯੂਜ਼ ਕੀਤਾ ਜਿੱਦਾਂ ਵੀ ਫਰਾਈ ਕਰਨ ਵਾਸਤੇ ਬੇਸਣ ਨੂੰ। ਤੇ ਕੀ ਕਹਿੰਦੇ ਆ ਉਹਨੂੰ, ਜਿਹੜਾ ਆਪਣਾ ਵੈਸੇ ਆਪਾਂ ਚਾਸ਼ਣੀ 'ਚ 3-4 ਚਮਚੇ ਘੇ ਦੇ ਵੀ ਪਾਏ ਸੀਗੇ। ਬਾਕੀ ਤੁਸੀਂ ਆਪਣੇ ਆਪਣੇ ਹਿਸਾਬ ਨਾਲ ਬਣਾ ਸਕਦੇ ਆ, ਕੋਈ ਐਡਾ ਜ਼ਰੂਰੀ ਨਹੀਂ ਹੈਗਾ ਕਿ ਸਾਡੀ ਓ ਰੀਸ ਕਰਨੀ ਆ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਆਪਾਂ ਤੁਹਾਨੂੰ ਪੂਰਾ ਵੀ ਦੱਸ ਦਾਂਗੇ ਆਪਾਂ ਕਿੱਦਾਂ ਬਣਾਏ ਆ, ਮਤਲਬ ਕੀ ਪਾਇਆ, ਕਿੰਨਾ ਬੇਸਣ ਤੇ ਕਿੰਨੀ ਖੰਡ, ਸਾਰਾ A to Z ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ।
ਜ਼ਿਆਦਾ ਪਾਵਾਂ?
ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਸਾਰਾ ਆਪਾਂ ਦੱਸ ਦਾਂਗੇ ਕਿ ਕਿੱਦਾਂ ਆਪਾਂ ਲੱਡੂ ਬਣਾਏ ਨੇ। ਆਹ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਫਾਈਨਲ ਲੱਡੂਆਂ ਦੀ ਲੁੱਕ ਆ। ਆਪਾਂ ਬਣਾਏ ਅੱਜ ਲੱਡੂ ਰਖੜੀ ਤੇ ਸਪੈਸ਼ਲ। ਤੇ ਕਿੱਦਾਂ ਦੇ ਲੱਗੇ ਆਪਾਂ ਨੂੰ ਇਹ, ਤੁਹਾਨੂੰ ਸਾਡੇ ਇਹ ਲੱਡੂ ਬਣਾਉਣਾ ਤਰੀਕਾ ਕਿੱਦਾਂ ਦਾ ਲੱਗਾ? ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਸਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ ਦੇ ਲਈ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ। ਸਾਰਿਆਂ ਨੂੰ ਹੈਪੀ ਰੱਖੜੀ।